ਬੇਹੱਦ ਹੀ ਦਰਦਨਾਕ ਹਾਦਸਾ ਵਾਪਰਿਆ ਹੈ। ਤਸਵੀਰਾਂ ਸਾਹਮਣੇ ਆਈਆਂ ਨੇ। ਸੀਸੀਟੀਵੀ ਤਸਵੀਰਾਂ ਦੇ ਵਿੱਚ ਸਾਰਾ ਹੀ ਮੰਜ਼ਰ ਕੈਦ ਹੁੰਦਾ ਹੈ ਕਿ ਕਿਵੇਂ ਇਹ ਵੱਡਾ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਮੂੰਗਫਲੀ ਵੇਚ ਕੇ ਦੋਨੋਂ ਵਿਅਕਤੀ ਘਰ ਵਾਪਸੀ ਕਰ ਰਹੇ ਸੀ, ਪਰ ਅਚਾਨਕ ਕਾਰ ਸਵਾਰ ਇਸ ਕਦਰ ਆਉਂਦਾ ਹੈ, ਤੇਜ਼ ਰਫ਼ਤਾਰ ਸੀ, ਜਿਸਨੇ ਇਸ ਮੋਟਰਸਾਈਕਲ ਸਵਾਰ ਨੂੰ ਟੱਕਰ ਮਾਰੀ ਹੈ ਤੇ ਮੌਕੇ ਤੇ ਹੀ ਇੱਕ ਵਿਅਕਤੀ ਦੀ ਮੌਤ ਹੋ ਚੁੱਕੀ ਹੈ। ਸੱਤ ਬੱਚਿਆਂ ਦਾ ਬਾਪ ਸੀ, ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਜਗਤਪਾਲ, ਜੋ ਕਿ ਯੂਪੀ ਦੇ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਤੇ ਮੋਹਾਲੀ ਆ ਕੇ ਰਹਿੰਦੇ ਸੀ, ਰੋਜ਼ੀ ਰੋਟੀ ਦੇ ਲਈ ਮੂੰਗਫਲੀ ਵੇਚਦੇ ਸੀ ਤੇ ਅਚਾਨਕ ਦਰਦਨਾਕ ਹਾਦਸੇ ਦਾ ਸ਼ਿਕਾਰ ਹੋਏ ਨੇ। ਸੋ ਸੀਸੀਟੀਵੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਮੋਟਰਸਾਈਕਲ ਤੇ ਸਵਾਰ ਹੋ ਕੇ ਜੀਜਾ ਸਾਲਾ ਆਉਂਦੇ ਨੇ ਤੇ ਅਚਾਨਕ ਤੇਜ਼ ਰਫ਼ਤਾਰ ਕਾਰ ਆਉਂਦੀ ਹੈ ਤੇ ਜ਼ੋਰਦਾਰ ਮੋਟਰਸਾਈਕਲ ਨੂੰ ਟੱਕਰ ਮਾਰੀ ਜਾਂਦੀ ਹੈ ਤੇ ਮੌਕੇ ਤੇ ਹੀ ਜਗਤਪਾਲ ਦੀ ਮੌਤ ਹੋ ਜਾਂਦੀ ਹੈ। ਸੋ ਪਰਿਵਾਰ ਦੇ ਵਿੱਚ ਇਸ ਵਕਤ ਸੱਥਰ ਵਿਛ ਗਏ। ਸੱਤ ਬੱਚਿਆਂ ਦਾ ਪਿਤਾ ਸੀ, ਜਿਨ੍ਹਾਂ ਦੇ ਸਿਰ ਤੋਂ ਬਾਪ ਦਾ ਸਾਇਆ ਉੱਠ ਚੁੱਕਿਆ। ਸੋ ਬੇਹੱਦ ਹੀ ਦਰਦਨਾਕ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਹਾਲਾਂਕਿ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚ ਚੁੱਕੇ ਨੇ। ਕਿਹਾ ਜਾ ਰਿਹਾ ਹੈ ਕਿ ਮੋਟਰਸਾਈਕਲ ਸਵਾਰਾਂ ਨੂੰ ਟੱਕਰ ਮਾਰ ਕੇ ਕਾਰ ਸਵਾਰ ਫਰਾਰ ਹੋ ਗਿਆ, ਪਰ ਉਹਨਾਂ ਦੀ ਲਗਾਤਾਰ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ। ਸੋ ਤਸਵੀਰਾਂ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਹਾਦਸਾ ਕਿੰਨਾ ਭਿਆਨਕ ਸੀ। ਸੀਸੀਟੀਵੀ ਤਸਵੀਰਾਂ ਦੇ ਵਿੱਚ ਸਾਰਾ ਹੀ ਮੰਜ਼ਰ ਕੈਦ ਹੁੰਦਾ। ਹਾਲਾਂਕਿ ਮੌਕੇ ਤੇ ਲੋਕ ਜੋ ਮੌਜੂਦ ਸੀ, ਭੱਜ ਕੇ ਇਹਨਾਂ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਮੌਕੇ ਤੇ ਹੀ ਜਗਤਪਾਲ ਦੀ ਮੌਤ ਹੋ ਚੁੱਕੀ ਹੈ। ਸੋ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ ਕਿ ਕਿੰਜ ਇਹ ਭਿਆਨਕ ਹਾਦਸਾ ਵਾਪਰਿਆ ਹੈ।
12 ਤਰੀਕ ਨੂੰ ਕੋਈ ਰਾਤ ਦੇ 12, 12:30 ਵਜੇ ਦੇ ਟਾਈਮ ਇੱਕ ਰੇਹੜੀ ਵਾਲਾ ਸੀ, ਫੁੱਲੇ ਵੇਚ ਕੇ ਆ ਰਿਹਾ ਸੀ ਰਾਤ ਨੂੰ। ਉਹਦਾ ਲਾਂਡਰਾ ਸੰਤੇ ਮਾਜਰੇ ਕੋਲ ਇੱਕ ਐਕਸੀਡੈਂਟ ਹੋਇਆ ਸੀ ਕਾਰ ਨਾਲ, ਜਿਹੜਾ ਕਿ ਕਾਰ ਵਾਲਾ ਉਹਨੂੰ ਮਾਰ ਕੇ ਚਲੇ ਗਿਆ। ਲੋਕਾਂ ਨੇ ਗੱਡੀ ਦਾ ਨੰਬਰ ਨੋਟ ਕਰ ਲਿਆ ਤੇ ਜਿਹੜਾ ਇਹ ਰੇਹੜੀ ਵਾਲਾ ਸੀ, ਉਹਨੂੰ ਲੋਕਾਂ ਨੇ ਚੱਕ ਕੇ ਸਿਵਲ ਹਸਪਤਾਲ ਪਹੁੰਚਾਇਆ, ਜਿੱਥੇ ਜਾ ਕੇ ਦੇਖਿਆ ਕਿ ਉਹਦੀ ਸਿਵਲ ਹਸਪਤਾਲ ਪਹੁੰਚਣ ਤੋਂ ਪਹਿਲਾਂ ਡੈਥ ਹੋ ਚੁੱਕੀ ਸੀ। ਉਸ ਸੰਬੰਧੀ ਜਿਹੜਾ ਕੇਸ ਦਰਜ ਕਰ ਲਿਆ ਗਿਆ ਹੈ ਤੇ ਗੱਡੀ ਦਾ ਨੰਬਰ ਨੋਟ ਕਰ ਲਿਆ। ਗੱਡੀ ਵਾਲੇ ਨੂੰ ਜਲਦੀ ਤੋਂ ਜਲਦੀ ਅਰੈਸਟ ਕਰਕੇ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। 12 ਤਰੀਕ ਨੂੰ ਕੋਈ ਰਾਤ ਦੇ 12, 12:30 ਵਜੇ ਦੇ ਟਾਈਮ ਇੱਕ ਰੇਹੜੀ ਵਾਲਾ ਸੀ, ਫੁੱਲੇ ਵੇਚ ਕੇ ਆ ਰਿਹਾ ਸੀ ਰਾਤ ਨੂੰ। ਉਹਦਾ ਲਾਂਡਰਾ ਸੰਤੇ ਮਾਜਰੇ ਕੋਲ ਇੱਕ ਐਕਸੀਡੈਂਟ ਹੋਇਆ ਸੀ ਕਾਰ ਨਾਲ, ਜਿਹੜਾ ਕਿ ਕਾਰ ਵਾਲਾ ਉਹਨੂੰ ਮਾਰ ਕੇ ਚਲੇ ਗਿਆ। ਲੋਕਾਂ ਨੇ ਗੱਡੀ ਦਾ ਨੰਬਰ ਨੋਟ ਕਰ ਲਿਆ ਤੇ ਜਿਹੜਾ ਇਹ ਰੇਹੜੀ ਵਾਲਾ ਸੀ, ਉਹਨੂੰ ਲੋਕਾਂ ਨੇ ਚੱਕ ਕੇ ਸਿਵਲ ਹਸਪਤਾਲ ਪਹੁੰਚਾਇਆ, ਜਿੱਥੇ ਜਾ ਕੇ ਦੇਖਿਆ ਕਿ ਉਹਦੀ ਸਿਵਲ ਹਸਪਤਾਲ ਪਹੁੰਚਣ ਤੋਂ ਪਹਿਲਾਂ ਡੈਥ ਹੋ ਚੁੱਕੀ ਸੀ। ਉਸ ਸੰਬੰਧੀ ਜਿਹੜਾ ਕੇਸ ਦਰਜ ਕਰ ਲਿਆ ਗਿਆ ਹੈ ਤੇ ਗੱਡੀ ਦਾ ਨੰਬਰ ਨੋਟ ਕਰ ਲਿਆ। ਗੱਡੀ ਵਾਲੇ ਨੂੰ ਜਲਦੀ ਤੋਂ ਜਲਦੀ ਅਰੈਸਟ ਕਰਕੇ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ।